ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਵਾਗਤ ਹੈ ਜੀ ਤੁਹਾਡਾ ਮੇਰੇ YouTube ਚੈਨਲ ਦੇ ਵਿੱਚ ਤੇ ਅੱਜ ਹੈਗਾ ਜੀ ਦਿਨ ਸੋਮਵਾਰ 3 ਜੂਨ ਤਰੀਕ ਹੈਗੀ ਹੈ 3 ਜੂਨ ਤੇ ਇਧਰ ਜੀ ਮੈਂ ਆਪਣਾ ਵਲੌਗ ਸ਼ੁਰੂ ਕਰ ਲਿਆ ਸਵੇਰ ਤੋਂ ਤੇ ਪੱਲਾ ਮਚਾ ਚੁ ਪੀ ਚੁੱਕੀ ਹਾਂ ਉਸ ਤੋਂ ਬਾਅਦ ਫਿਰ ਮਸ਼ੀਨ ਲਾਤੀ ਹੈ ਕੱਪੜੇ ਧੋਣ ਵਾਸਤੇ। ਉਹ ਜਿੰਨੇ ਕੱਪੜੇ-ਕੱਪੜੇ ਨਾਲ-ਨਾਲ ਧੋੜੀ ਸੀ ਤੇ ਨਾਲ ਦੀ ਨਾਲ ਹੀ ਸੁਕਣੇ ਵੀ ਪਾ ਦਿੱਤੇ ਨੇ ਤੇ ਨਾਲ ਹੀ ਨਾ ਕੇ ਵੀ ਆ ਗਈਆਂ। ਤੇ ਫਿਰ ਆਪਣਾ ਥੋੜ੍ਹਾ ਵੀ ਮਸ਼ੀਨ ਚ ਪਾਤਾ ਸੀ ਨਾ ਕੇ ਮੈਂ। ਤੇ ਅੱਜ ਦੇਖੋ ਜੀ ਕੋਈ ਕਬੂਤਰ ਨਹੀਂ ਹੈਗਾ। ਗਏ ਹੋਣੇ ਆ ਘੁੰਮਣ। ਬੱਚੇ ਵੱਡੇ ਹੋ ਗਏ ਨੇ ਨਾ ਕਬੂਤਰੀ ਦੇ ਹੁਣ ਕਮਾਨ ਲਈ ਲੈ ਗਈ ਹੋਣੀ ਹੈ ਕਬੂਤਰੀ ਬੱਚਿਆਂ ਨੂੰ। ਤੇ ਹੁਣ ਜੀ ਹੈਗਾ ਆਪਣਾ ਨਾਸ਼ਤੇ ਦਾ ਟਾਈਮ। ਤੇ ਰਾਤ ਦੀ ਦਾਲ ਪਈ ਹੋਈ ਸੀ ਜੀ ਗਰਮ ਕਰ ਲੈਣੀ ਹੈ। फिर नाश्ता करने तो बाद फिर मैं दवाई भी खानी है लो अच्छा। जी नाश्ता नुश्ता कर लिया सी उस बाद फिर ना पौड़िया के नीचे ना काफ़ी ज़्यादा गंद हैगा काउंटर के नीचे ना बहुत ज़्यादा गंद हो ਨੇਰੀਆਂ ਨੋਰੀਆਂ ਚਲਦੀਆਂ ਨੇ ਸਿੱਧੀ ਮਿੱਟੀ ਮੁੱਟੀ ਸਾਰੇ ਜਿੰਨੇ ਵੀ ਕਚਰਾ ਹੁੰਦਾ ਹੈ ਛੋਟਾ ਮੋਟਾ ਤੇ ਸਾਰਾ نیچے ਜੰਮ ਜਾਂਦਾ ਤੇ ਪੋੜੀਆਂ ਦੇ ਵਿੱਚ ਜਿਹੜੇ ਕਬੂਤਰਾਂ ਨੇ ਬੜਾ ਗੰਦ ਪਾਇਆ ਹੋਇਆ ਮਿੱਠਾਂ ਜੀਆਂ ਕੀਤੀਆਂ ਹੋਈਆਂ ਨੇ ਬਹੁਤ ਜ਼ਿਆਦਾ ਤੇ ਆ ਮੈਂ ਨਾ ਠਿੱਖੇ ਜਿਹਾ ਚਾਕੂ ਨਾਲ ਸਾਫ਼ ਕਰਦੀ ਪੀਸੀ ਆ ਰਹੀ ਜੀ ਹੈ ਪਤਾ ਨਹੀਂ ਆ ਰਹੀ ਦਾ ਬਲੇਟਾ ਕੀ ਹੈ ਪੋੜੀਆਂ ਦੇ ਨੀਚੋਂ ਨਾ ਮੈਂ ਸਾਰਾ ਸਮਾਨ ਕੱਢ ਦਿੱਤਾ ਬਹੁਤ ਜ਼ਿਆਦਾ ਗੰਦ ਪਿਆ ਹੋਇਆ ਸੀ ਪੋੜੀਆਂ ਨੀਚੇ ਰੋਜ਼ ਅੱਗੋਂ ਅੱਗੋਂ ਸਫਾਈ ਹੋ ਜਾਂਦੀ ਸੀਗੀ ਗਰਮੀ ਕਰਕੇ ਫਟਾਫਟ ਮੈਂ ਅੱਗੋਂ ਅੱਗੋਂ ਕਰ ਦਿੰਦੀ ਸੀ ਨੀਚੇ ਕਾਫੀ ਜ਼ਿਆਦਾ ਗੰਦ ਸੀਗਾ ਇੱਕ ਤਾਂ ਆ ਦਾ ਪੇਂਟ ਜਾਂ ਬੜਾ ਲੱਤਦਾ ਹੈਗਾ ਅਰੇ ਉਹ ਦੇਖ ਕਰਕੇ ਬਹੁਤ ਜ਼ਿਆਦਾ ਰੇਤ ਰੇਤ ਹੋ ਜਾਂਦੀ ਹੈ ਤੇ ਇੱਕਦਮ ਸਾਰਾ ਖੁੱਲਣਾ ਖੁੱਲੇ ਕਰਕੇ ਨੇਰੀ ਵਗੈਰਾ ਚਲਦੀ ਹੈ ਸਾਰਾ ਗੰਦ ਕਾਊਂਟਰ ਦੇ ਨੀਚੇ ਜਮਾ ਹੋ ਜਾਂਦਾ ਹੈ ਤੇ ਅੱਜ ਮੈਂ ਕਿਹਾ ਚਲੋ ਮਸ਼ੀਨ ਵੀ ਪਰੇ ਕਿੱਤੀ ਹੋਈ ਹੈ ਕੱਪੜਾ ਧੋਣ ਵਾਸਤੇ ਮੈਂ ਐਥੇ ਮਸ਼ੀਨ ਵੀ ਪਰੇ ਸੀਗੀ ਖਾਲੀ ਹੈ ਚਲੋ ਮੈਂ ਕਿ ਮੈਂ ਅਜ ਅਦਰੋਂ ਸਾਫ਼ ਹੀ ਕਰ ਦਿੰਨੀ ਆ ਕਾਊਂਟਰ ਦੇ ਨੀਚੋਂ ਪੋੜੀਆਂ ਦੇ ਨੀਚੋਂ ਤੇ ਫਿਰ ਮੈਂ ਪਾਣੀ ਦੀ ਬਾਲਟੀਆਂ ਮਾਰ ਕੇ ਨਾ ਸਾਰਾ ਇਹ ਚੰਗੀ ਤਰ੍ਹਾਂ ਸਾਫ਼ ਕੀਤਾ ਬਹੁਤ ਜ਼ਿਆਦਾ ਗੰਦ ਨਿਕਲਿਆ ਬਹੁਤ ਜ਼ਿਆਦਾ ਹੁਣ ਦੇਖੋ ਜੀ ਬਿਲਕੁਲ ਸਾਫ ਹੋ ਗਿਆ। ਕੋੜੀਆਂ ਦੇ نیچے ਮਸਮਾਰ ਵੀ ਰੱਖ ਦਿੱਤਾ ਹੈ। ਕਾਉਂਟਰ ਦੇ نیچے ਹਾਂ ਚੰਗੀ ਤਰ੍ਹਾਂ ਸਫਾਈ ਹੋ ਗਈ ਕੋੜੀਆਂ ਦੇ نیچےੋ ਵੀ। ਮਸ਼ੀਨ ਮਸ਼ੀਨ ਵੀ ਆਪਾਂ ਲਾਤੀ ਹੈ। ਕੋਲਰ ਦੇ ਵਿੱਚ ਪਾਣੀ ਵੀ ਭਰ ਕੇ ਕੋਲਰ ਨੂੰ ਵੀ ਉਹਰੇ ਖਿੱਚ ਲੈਂਦਾ ਹੈ। ਤੇ ਬਸ ਹੁਣ ਮੈਂ ਆਪਣੀ ਦਵਾਈ ਖਾਣ ਲੱਗੀ ਹਾਂ। ਕੰਮ ਦੇ ਚੱਕਰ 'ਚ ਮੈਂ ਦਵਾਈ ਭੁੱਲੀ ਗਈ ਸੀ ਰੋਟੀ ਖਾਣ ਤੋਂ ਬਾਅਦ। ਆਹ ਦੇਖੋ ਜੀ 12:12 ਵਜ ਰਹੇ ਨੇ। ਹੋਣੇ 12:00 ਵੱਜਣ ਲੱਗੇ ਨੇ ਤੇ ਬੱਸ ਹਲੇ ਮੇਰੇ ਭਾਂਡੇ ਪੈਣੇ ਮੰਜਨ ਵਾਲੇ ਫਰਮ ਉਹਦਰ ਸਫਾਈ ਨੂੰ ਲੱਗ ਗਈ ਸੀ ਨਾ ਕੰਟਰ ਕੰਟਰ ਵਾਲੋ ਤੇ ਤਾਂ ਕਾਫੀ ਟਾਈਮ ਹੋ ਗਿਆ ਮੈਨੂੰ ਤੇ ਭਾਂਡੇ ਧੋਣ ਤੋਂ ਪਹਿਲਾਂ ਜੀ ਮੈਂ ਸਬਜ਼ੀ ਦੀ ਤਿਆਰੀ ਕਰ ਲਾਂਗੀ 12:30 ਜੀ ਪੈਣੇ ਪੋਣਾਈਕ ਤੇ ਸਬਜ਼ੀ ਤਾਂ ਕੱਟੀ ਪਈ ਹੈ ਬਸ ਪਿਆਜ਼ ਵਗੈਰਾ ਕੱਟਣੇ ਆ ਪਿਆਜ਼ ਵੀ ਨਾ ਬੜੇ ਛੋਟੇ ਛੋਟੇ ਜਿਹਾ ਅਜੀਬ ਜਿਹਾ ਸੀਗੇ ਸਮਰੀ ਪਤਾ ਨਹੀਂ ਕਿੰਦਾਰੇ ਪਿਆਜ਼ ਲੈ ਆਂਦੇ ਆ ਕਟਣ ਜਿਵੇਂ ਬੜੇ ਔਖੇ ਜਿਹਾ ਲੱਗਦੇ ਪੈ ਸੀਗੇ ਵਿੱਚ ਕੇ ਜਿਹਾ ਸੀਗੇ ਆ ਦੇਖੋ ਨਾ ਕੋਈ ਨਾ ਦੇ शेप ਸੀਗੀ ਟੰਡੇ ਮਿੱਡੇ ਜਿਹਾ ਸੀਗੇ ਚਲੋ ਜੀ ਪਿਆਜ਼ ਵਗੈਰਾ ਕੱਟਨੇ ਆ ਪਿਆਜ਼ ਧੋ ਕੇ ਰੱਖਤੇ ਆ ਤੇ ਫਟਾਫਟ ਟਮਾਟਰ ਕੱਟ ਦੀ ਪਈ ਆ ਅਦਰਕ ਕਦੂਕਸ਼ ਕਰ ਲਿਆ ਤੇ ਉਂਦਰ ਕढ़ाई ਵੀ ਆਪਾਂ ਰੱਖ ਦਿੱਤੀ ਹੈ ਗੈਸ ਤੇ ਗਰਮ ਹੋਣ ਵਾਸਤੇ ਤੇ ਤੇਲ ਵੀ ਆਪਾਂ ਗਰਮ ਕਰ ਲਿਆ ਸੀਗਾ ਤੇਲ ਦੇ ਵਿੱਚ ਜੀਰਾ ਵਗੈਰਾ ਪਾ ਤਾ ਦੇ ਨਾਲ ਦੀ ਨਾਲ ਹੀ ਆਪਾਂ ਰੈਤੇ ਦੀ ਵੀ ਤਿਆਰੀ ਕਰ ਦਾਂਗੇ ਫਿਰ ਰੈਤੇ ਚ ਮੈਂ ਪਿਆਜ਼ ਵਗੈਰਾ ਕੱਟ ਕੇ ਪਾਤੇ ਆ ਬੂੰਦੀ ਪਾਤੀ ਐ ਥੋੜੇ ਜੇ ਲੂਣ ਮਿਰਚ ਪਾ ਕੇ ਤੈਨੂੰ ਆਪਾਂ ਫ੍ਰਿਜ ਰੱਖ ਦਾਂਗੇ ਠੰਡਾ ਹੋ ਜਾਊਗਾ ਰੋਟੀ ਖਾਣ ਤੱਕ ਆਪਣੇ ਤੇ ਗਰਮੀ ਪਤਾ ਕਿੰਨੀ ਹੋਈ ਪਈ ਐ ਖੜਨਾ ਬਹੁਤ ਮੁਸ਼ਕਿਲ ਹੋ ਜਾਂਦਾ ਰਸੋਈ 'ਚ ਤੇ ਜਿੱਦਾਂ ਇਦਾਂ ਦੁਪਹਿਰ ਦਾ ਟਾਈਮ ਹੁੰਦਾ ਨਾ ਉਦੋਂ ਦਾ ਸਾਡੇ ਅੰਦਰ ਧੋਪਾਣੀ ਸ਼ੁਰੂ ਹੋ ਜਾਂਦੀ ਐ ਤੇ ਹੋਰ ਜ਼ਿਆਦਾ ਸੇਕਾਂ ਮਾਰਨ ਲੱਗ ਜਾਂਦਾ ਐ ਸ਼ਿਕਾ ਕੀ ਪ੍ਰਸਿੱਧੀ ਤੋਂ ਅੰਦਰ ਆਦੀ ਹੈ ਪੂਰਾ ਹੀ ਸ਼ਿਕਾ ਹੁੰਦਾ ਹੈ ਫਿਰਕਾ ਚੰਦਾਈ ਇੰਨੀ ਜਿਆਦਾ ਗਰਮੀ ਵਧੀ ਹੁੰਦੀ ਹੈ ਪਧੀਨਾ ਪੁਚੂ ਲੇ ਕੇ ਮੂਹ ਵੀ ਲਾ ਲਓ ਜਾਂਦਾ ਮੇਰਾ ਚਲੋ ਅ ਜੀ ਅਰਬ ਨੂੰ ਪਨਾਣਾ ਥੋੜੇ ਜਿਹਾ ਪਨਾ ਸਾਫਾਈ ਕਰ ਲਾਂਗੇ ਵਿੱਚ ਪਿਆਜ਼ ਹੀ ਪੂਜ ਪਾ ਤੇ ਕੱਟ ਕੇ ਟਮਾਟਰ ਅਦਰਕ ਹਰੀ ਮਿਰਚ कट कुट के पाते हैं फटाफट मैं काम कर नबेड़ के बेली होव तो मसाला वगैरह पीसिया भी नहीं है मैं बाकी थोड़ी देर आप फ्राई कर लिया सारा कुछ उसमें लूण मिर्च पाते हैं तो भी सब्जी बहुत ज़्यादा टेस्टी बनी सी बहुत ही ज़्यादा टेस्टी बनी सब्जी तो सब्जी आप थोड़ी थोड़ी ग्रेवी वाली बनाई है ਬਿਲਕੁਲ ਸੁੱਕੀ ਨਹੀਂ ਬਣਾਈ ਹੈ ਮੈਨੂੰ ਇੰਦਾਂ ਹੀ ਵਧੀਆ ਲੱਗਦੀ ਹੈ ਤੇ ਅੱਧਰ ਆਪਾਂ ਦੁੱਧ उबाल ਲਿਆ ਸੀ ਦੁੱਧ ਨੂੰ ਵੀ ਥੋੜਾ ਠੰਡਾ ਕਰਕੇ ਨਾ ਫਿਰ ਦਹੀਂ ਜਮਾ ਦਾਂਗੀ ਤੇ ਥੋੜਾ ਜਿਹਾ ਬਣਾਵਾਂਗੀ ਜੀ ਕਸਟਰਡ ਕਸਟਰਡ ਵਾਲੀ ਆਈਸਕ੍ਰੀਮ ਬਣਾਵਾਂਗੀ ਥੋੜੀ ਜੀ ਲੋ ਜੀ ਸਾਰਿਆਂ ਨੇ ਰੋਟੀ ਖਾ ਲਈ ਸੀਗੀ ਮੈਂ ਆਪਣੀ ਪਲੇਟ ਤਿਆਰ ਕਰ ਲਈ ਹੈ ਤੇ ਅੰਦਰ ਕਿਸਦਾ ਸਮਰਸੀਵਲ ਖਰਾਬ ਹੋਇਆ ਪਿਆ ਹੋਰ ਆ ਪੈਪ ਕੱਢਿਆ ਹੋਇਆ ਗੇਟ ਦੇ ਬਾਹਰ ਤੇ ਅੰਦਰ ਕਸਟਰਡ ਭਾ ਕੇ ਦੁੱਧ ਨੂੰ ਮੈਂ ਨਾ ਵਾਲਦੀ ਪੀਂ ਆ ਮੱਠੇ ਮੱਠੇ ਸੇਕ ਤੇ ਤੇ ਚਲੋ ਜੀ ਪਹਿਲਾਂ ਮੈਂ ਆਪਣੀ ਰੋਟੀ ਲੈ ਕੇ ਚੱਲੀ ਆ ਰੋਟੀ ਖਾਵਾਂਗੇ ਪਹਿਲਾਂ ਆਰਾਮ ਨਾਲ ਬੈ ਕੇ ਨਾ ਨਿੰਬੂਲ ਛੋੜ ਲਾਂਗੀ ਸਬਜੀ ਦੇ ਵਿੱਚ ਨਿੰਬੂਲ ਛੋੜ ਕੇ ਤਾਂ ਹੋਰ ਵੀ ਜਰਾ ਟੇਸਟੀ ਲੱਗਦੀ ਸੀ ਸਮਝੀ ਵੈਸੇ ਸਬਜੀ ਬਹੁਤ ਜਰਾ ਟੇਸਟੀ ਬਣੀ ਸੀ ਕਿ ਨਿੰਬੂਣ ਛੋੜ ਕੇ ਤਾਂ ਹੋਰ ਹੀ ਜਰਾ ਟੇਸਟ ਵਾਜ ਜਾਂਦਾ ਹੈ ਅਰ ਵੀ ਜੀ ਸਬਜੀ ਦਾ ਤੇ ਨਾਲ ਠੰਡਾ ਰਹਿਤਾ ਸੀਗਾ ਤੋ ਜੀ ਰੋਟੀ ਰੋਟੀ ਖਾਣ ਤੋਂ ਬਾਅਦ ਮੈਂ ਹੁਣ ਸੋਚਿਆ ਕੱਪੜੇ ਤੇ ਹਲ ਆ ਲੈਣੇ ਇੱਕ ਵਾਰੀ ਫਿਰ ਆਰਾਮ ਕਰਾਂਗੀ। ਪੌਣੇ ਕਿ ਤਿੰਨ ਤਿੰਨ ਵਜੇ ਪਏ ਨੇ। ਕੱਪੜੇ ਵੀ ਸੁੱਕ ਗਏ ਸੀਗੇ। ਫਿਰ ਕੱਪੜੇ ਅਰ ਮੈਂ ਕਿ ਫੋਲਡ ਕਰਕੇ ਰੱਖ ਦੇਣੀਆਂ। ਅੰਦਰ ਆਪਣਾ ਦੁੱਧ ਠੰਡਾ ਹੋ ਜਾਊਗਾ ਕਸਟਰਡ ਵਾਲਾ ਫਿਰ ਇਹਨੂੰ ਆਪਾਂ ਫ੍ਰੀਜ ਦੇ ਵਿੱਚ ਰੱਖ ਦਾਂਗੇ 1-2 ਘੰਟੇ ਵਾਸਤੇ ਲੋ ਜੀ 2 ਘੰਟੇ ਹੋ ਗਏ ਸੀਗੇ ਤੇ ਆਪਾਂ ਇਹਨੂੰ ਥੋੜਾ ਲੀਕਵਿਡ ਹੀ ਰੱਖਾਂਗੇ ਜਾਰਾ বরਫ ਵਾਲਾ ਮੈਂ ਨਹੀਂ ਕੀਤਾ ਹੈਗਾ ਫਿਰ ਜੇ ਰੁਬਰਫ ਜੀ ਜ਼ਿਆਦਾ ਜੰਮ ਜਾਂਦੀ ਹੈ ਨਾ ਫਿਰ ਬਰਫ ਦਾ ਟੇਸਟ ਯਾਰਾ ਆਂਦਾ ਹੈ ਤੇ ਨੁੱਲੀ ਕਬੜੀ ਆ ਪਾਠ ਨੇ ਠੰਡੇ ਨੂੰ ਨਾ ਐਦਾਂ ਹੀ ਆਪਾਂ ਖਾ ਲਾਂਗੇ ਕਰੀਮੀ ਕਰੀਮੀ ਜਿਹਾ ਬਣਿਆ ਹੋਇਆ ਨਾਲੇ ਗਰਮੀ ਜਿੱਤ ਬੈਸੀ ਠੰਡੀ ਠੰਡੀ ਚੀਜ਼ਾਂ ਖਾਣ ਨੂੰ ਮਿਲ ਜਾਂਦੇ ਤੇ ਦੀ ਮਾਨ ਖੋਸ਼ ਹੋ ਗੱਠਣਾ ਠੰਡਾ ਕਸਟਰਡ ਖਾ ਕੇ ਤੇ ਹੁਣ ਜੀ ਸ਼ਾਮ ਦਾ ਟਾਈਮ ਹੈ ਤੇ ਇੱਧਰ ਸ਼ਾਮ ਦੀ ਚਾਹ ਬਣਦੀ ਪਈ ਹੈ ਤੇ ਨਾਲ ਹੀ ਆਪਾਂ ਸ਼ਾਮ ਦੇ ਖਾਣੇ ਦੀ ਵੀ ਤਿਆਰੀ ਕਰਾਂਗੇ ਅੱਜ ਨੂੰ ਕੋਈ ਸਮਝ ਨਹੀਂ ਆ ਰਹਾ ਕਿ ਕੀ ਦਾਲ ਬਣਾਵਾਂ ਮੈਂ ਕੀ ਸਬਜ਼ੀ ਬਣਾਵਾਂ ਤੇ ਦੁਪਹਿਰ ਦੇ ਥੋੜੀ ਜਿਹੀ ਆਰਬੀ ਦੀ ਸਬਜ਼ੀ ਪਈ ਹੈ ਦੋ ਗੋਕੋਲੀ ਹੈ ਨਾ ਦਾਲ ਪਈ ਹੈ ਅਲੱਗ-ਅਲੱਗ ਥਾਲਾਂ ਨੇ ਦੋ ਕੁੱਲੀਆਂ ਦੇ ਵਿੱਚ ਪਈਆਂ ਨੇ ਮੈਂ ਕਿਹਾ ਜੇ ਮੈਂ ਹੋਰ ਸਬਜ਼ੀ ਬਣਾਵਾਂਗੀ ਉਹ ਵੀ ਪਈਆਂ ਰਹਿਣੀਆਂ ਅਤੇ ਜਿਹੜੀ ਹੁਣ ਬਣਾਵਾਂਗੀ ਉਹ ਵੀ ਸਬਜ਼ੀ ਬਚ ਜੂਗੀ ਤੇ ਫਿਰ ਮੈਂ ਸੋਚਿਆ ਚਲੋ ਅੱਜ ਪਲਾਉ ਬਣਾ ਲਾਂਣੀ ਆ ਪਲਾਉ ਵਾਸਤੇ ਜੀ ਮੈਂ ਅਦਰ ਪਿਆਜ਼ ਆਲੂ ਵਗੈਰਾ ਕੱਟ ਕੇ ਰੱਖੇ ਸੀਗੇ ਤੇ ਨਾਲ ਛੋਲ ਤੇ ਬੜੀਆਂ ਭਿਓਕੇ ਰੱਖਦੇ ਸੀਗੇ ਬਸ ਪਲਾਉ ਬਣਾ ਲਾਂਗੇ ਜਿਹੜੀ ਕੋਲੀ-ਕੋਲੀ ਦਾਲ ਸਬਜ਼ੀ ਪਈ ਉਹ ਵੀ ਨਾਲ ਖਤਮ ਹੋ ਜੂਗੀ ലോജി ഇതൊരു ബഡിയ മെള്ളി പടവ ബാണി തയ്യാറും